ਨਹੀਂ ਦਿੰਦੇ ਹੁੰਦੇ, ਕਿਉਂਕਿ ਆਪਾਂ ਹੱਦੋਂ ਵੱਧ ਰਿਲੈਕਸ ਹੁੰਦੇ ਹਾਂ ਉਸ ਵੇਲੇ। ਆਪਾਂ ਚੁੱਪ ਕਰ ਜਾਂਦੇ ਹਾਂ, ਚੁੱਪ ਹੀ ਰਹਿੰਦੇ। ਹੁਣ ਸਾਨੂੰ ਗੁਰੂ ਪਾਤਸ਼ਾਹ ਨੇ ਕੀ ਕਹਿਤਾ? ਸੋਹਿਲੇ ਦਾ ਪਾਠ ਕਰਕੇ ਸੌਣਾ ਹੈ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਲਈ, ਸਭ ਲਈ ਜ਼ਰੂਰੀ ਹੈ। ਜਿਹਨਾਂ ਨਹੀਂ ਵੀ ਛਕਿਆ ਉਹ ਵੀ ਜ਼ਰੂਰ ਪਾਠ ਕਰਨ। ਸੋਹਿਲੇ ਦਾ ਨਹੀਂ ਆਉਂਦਾ ਮੂਲ ਮੰਤਰ ਦਾ ਕਰ ਲਓ, ਕੁਛ ਵੀ ਕਰੋ, ਰੱਬ ਦਾ ਨਾਂ ਲੈ ਕੇ ਸੌਂ। ਪਹਿਲਾਂ ਗੱਲਾਂ ਬਾਤਾਂ ਪਹਿਲਾਂ ਨਿਬੇੜ ਲੈਣੀਆਂ ਸਾਰੀਆਂ, ਅਖੀਰ ਤੇ ਸੌਣ ਵੇਲੇ ਰੱਬ ਦਾ ਨਾਂ ਲੈ ਕੇ ਸੌਣਾ ਬਹੁਤ ਜ਼ਰੂਰੀ ਹੈ। ਉਸ ਵੇਲੇ ਸਿੱਧਾ ਸੁਨੇਹਾ ਅੰਦਰ ਜਾਣਾ। ਸਵੇਰੇ ਜਾਗਣ ਤੋਂ ਠੀਕ ਬਾਅਦ ਜਦੋਂ ਤੁਸੀਂ ਆਪਣਾ ਸੌ ਉੱਠਦੇ ਆ, ਜਾਗ ਆ ਜਾਂਦੀ ਹੈ, ਪਰ ਉੱਠਣ ਨੂੰ ਸਵੇਰੇ ਸਵੇਰੇ ਜੀਅ ਨਹੀਂ ਕਰਦਾ ਹੁੰਦਾ। ਤੁਸੀਂ ਬੱਚਿਆਂ ਨੂੰ ਵੀ ਯਾਰ ਕਹਿੰਦੇ ਆਪਾਂ ਉੱਠੋ, ਉਹ ਬੱਚੇ ਕੀ ਕਹਿੰਦੇ ਤੁਹਾਨੂੰ, 2 ਮਿੰਟ ਹੋਰ ਸੌਂ ਲੈਣ ਦਿਓ। ਆਪਾਂ ਕਈ ਵਾਰੀ ਕਹਿੰਦੇ ਆ ਕਿ ਸਾਰੀ ਰਾਤ ਨਹੀਂ ਸੌਂ ਕੇ ਰੱਜਿਆ ਤੂੰ। ਉਹ 2 ਮਿੰਟ ਕਿਉਂ ਮੰਗ ਰਿਹਾ? ਕਿਉਂਕਿ ਉਸ ਟਾਈਮ ਉਹ ਹੱਦੋਂ ਵੱਧ ਰਿਲੈਕਸ ਹੈ, ਉਹਦਾ ਜੀਅ ਨਹੀਂ ਕਰਦਾ ਉੱਠਣ ਨੂੰ। ਉਹਨੂੰ ਸੌਂ ਲੈਣ ਦਿਓ, ਕੋਈ ਗੱਲ ਨਹੀਂ, 5 ਮਿੰਟ ਕਹਿ ਦਿਓ ਵੀ ਲਾ ਲੈ, ਪਰ ਉਹਨੂੰ ਸਿਖਾ ਦਿਓ ਕਿ ਬੇਟੇ ਇਹ ਟਾਈਮ ਨੂੰ ਵਰਤਣਾ ਕਿਵੇਂ ਹੈ, ਵਰਤਣਾ ਸਿੱਖਣਾ ਪੈਂਦਾ ਕਿ ਸਵੇਰੇ ਹੁਣ ਤੂੰ ਰਿਲੈਕਸ ਹੈ ਬਿਲਕੁਲ, ਤੈਨੂੰ ਹੁਣ ਤੂੰ ਇਸ ਟਾਈਮ ਨੂੰ ਵਰਤ। ਕਿਵੇਂ ਵਰਤ? ਜੇ ਕਿਸੇ ਸਬਜੈਕਟ ਦੇ ਵਿੱਚ ਕਮਜ਼ੋਰ ਹੈ, ਤੂੰ ਵਿਜ਼ੂਅਲਾਈਜੇਸ਼ਨ ਕਰਕੇ ਉਹ ਸਬਜੈਕਟ ਪੜ੍ਹ ਰਿਹਾ, ਮੈਨੂੰ ਬਹੁਤ ਵਧੀਆ ਆ ਰਿਹਾ, ਇਸ ਟਾਈਮ ਲਈ ਵਰਤ ਲੈ, ਇਹਨੂੰ ਵਰਤ ਲੈ। ਪੁਰਾਣੇ ਬਜ਼ੁਰਗ ਇੱਕ ਗੱਲ ਕਹਿੰਦੇ ਸੀ, ਉਹ ਗੱਲਾਂ ਦੇ ਤੱਤ ਬੜੇ ਗਹਿਰੇ ਹੁੰਦੇ ਆ। ਕਹਿੰਦੇ ਸੀ ਤੜਕਾ ਜਿਹੜੀ ਵੀ ਚੀਜ਼ ਨੂੰ ਲੱਗ ਜਾਏ ਨਾ, ਬਸ ਬੰਦਾ ਸਫਲ ਹੈ। ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਹੈ। ਉਹ ਕਹਿੰਦੇ ਤੜਕਾ, ਤੜਕਾ ਆਪਾਂ ਸਬਜ਼ੀ ਨੂੰ ਵੀ ਲਾਉਂਦੇ ਹਾਂ, ਦਾਲਾਂ ਨੂੰ ਲਾਉਂਦੇ ਹਾਂ, ਤੇ ਸਵੇਰ ਨੂੰ ਅੰਮ੍ਰਿਤ ਵੇਲੇ ਨੂੰ ਤੜਕਾ ਵੀ ਕਹਿ ਦਿੰਦੇ ਪੰਜਾਬੀ, ਤੜਕੇ ਤੜਕੇ ਹੀ ਕੰਮ ਕਰਾਂਗੇ। ਤੇ ਤੜਕਾ ਜਿਹਨੂੰ ਲੱਗ ਜਾਂਦਾ ਸੀ ਨਾ, ਪੜ੍ਹਾਈ ਨੂੰ ਵੀ ਤੜਕਾ ਲਾ ਲਓ ਤੇ ਬੰਦਾ ਕਾਮਯਾਬ ਹੈ, ਕਿਉਂਕਿ ਉਸ ਵਕਤ ਸਿੱਧਾ ਅੰਤਰ ਮਨ 'ਚ ਜਾਂਦਾ ਸੀ। ਤਾਂ ਗੁਰਬਾਣੀ ਵਿੱਚ ਕੀ ਕਿਹਾ ਮਹਾਰਾਜ ਨੇ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਸਾਡੇ ਤਾਂ ਪਹਿਲਾਂ ਹੀ ਕਿਹਾ ਹੋਇਆ। ਇਸ ਕਰਕੇ ਪਿਆਰਿਓ, ਪਾਤਸ਼ਾਹ ਜਿਹੜੀ ਗੱਲ ਕਹਿ ਰਹੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ, ਸਾਡੇ ਮਨ ਨੂੰ ਕਹਿ ਰਹੇ ਨੇ, ਜਪ ਮਨ ਮੇਰੇ, ਮੇਰੇ ਮਨਾ ਜਪ। ਮਨ ਜਪ ਤਾਂ ਕਰ ਰਿਹਾ ਹੁਣ ਵੀ, ਪਰ ਕੀ ਜਪ ਕਰ ਰਿਹਾ? ਗੋਬਿੰਦ ਕੀ ਬਾਣੀ ਕਾ ਜਪ ਨਹੀਂ ਕਰ ਰਿਹਾ, ਇਹ ਆਪਣੀ ਬਾਣੀ ਕਾ ਜਪ ਕਰ ਰਿਹਾ। ਇਹ ਤੂੰ ਤੂੰ ਨਹੀਂ ਕਰ ਰਿਹਾ, ਮੈਂ ਮੈਂ ਕਰ ਰਿਹਾ। ਇੱਕ ਤਾਂ ਸ਼ਬਦਾਵਲੀ ਚ ਆਪਾਂ ਮੈਂ ਵਰਤ ਲੈਂਦੇ ਹਾਂ, ਉਹ ਮੈਂ ਦਾ ਮਸਲਾ ਨਹੀਂ। ਜਿਵੇਂ ਮੈਨੂੰ ਕੋਈ ਪੁੱਛੇ ਵੀ ਤੂੰ ਕਿੱਥੇ ਹੈ, ਮੈਂ ਕਹੂੰਗਾ ਮੈਂ Philippines, ਉਹ ਕੋਈ ਗੱਲ ਨਹੀਂ। ਮੈਂ ਧਿਆਨ ਨਾਲ ਸੁਣਿਓ, ਮੈਂ ਸ਼ਬਦ ਨਹੀਂ ਮਾੜਾ।
ਇਹ ਮੈਂ ਅੰਦਰਲੀ ਹੈ, ਈਗੋ ਭਾਵ ਹੈ ਜਿਹੜਾ ਅੰਦਰ। ਗੁਰਬਾਣੀ 'ਚ ਵੀ ਹੁਣੀ ਭਾਈ ਸਾਹਿਬ ਨੇ ਪਾਠ ਕੀਤਾ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਸ਼ਬਦ ਵਰਤਿਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਸ਼ਬਦ ਵਰਤਿਆ। ਮੈਂ ਸ਼ਬਦ ਨਹੀਂ ਮਾੜਾ, ਜਿਹੜੀ ਸਾਨੂੰ ਆਵਾਗਮਨ ਚ ਲਈ ਫਿਰਦੀ ਹੈ, ਜਿਹੜੀ ਤੜਫਾਉਂਦੀ ਹੈ, ਉਹ ਹੈ ਮੈਂ ਭਾਵ। ਇਸੇ ਲਈ ਮਹਾਰਾਜ ਕਹਿੰਦੇ ਨੇ ਪੰਜਵੇਂ ਪਾਤਸ਼ਾਹ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ। ਗਰੀਬੀ ਕੱਪੜਿਆਂ 'ਚ ਨਹੀਂ ਚਾਹੀਦੀ, ਕੱਪੜੇ ਸਾਦੇ ਪਾਓ ਠੀਕ ਹੈ, ਗਰੀਬੀ ਬਾਹਰੀ ਨਹੀਂ ਚਾਹੀਦੀ ਵੀ ਜੇਬ 'ਚ ਚੁਆਨੀ ਹੋਵੇ ਨਾ, ਫਿਰ ਤੁਸੀਂ ਕਿਸੇ ਲੋੜਵੰਦ ਦੀ ਕਿਵੇਂ ਮਦਦ ਕਰੋਗੇ? ਗਰੀਬੀ ਹਿਰਦੇ ਦੀ ਹੁੰਦੀ ਹੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਇਸੇ ਨੂੰ ਕਿਹਾ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਸਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੈ ਇਹ ਗੱਲ ਸਾਰੀ। ਪੂਰੇ ਗੁਰੂ ਨੇ ਇਹ ਗੱਲ ਸਮਝਾਈ, ਬਖਸ਼ਿਸ਼ ਕੀਤੀ ਕਿ ਗਰੀਬੀ ਨੂੰ ਗੁਰਜ ਬਣਾ ਲੈ, ਨਿਮਰਤਾ ਪਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਕਿਉਂਕਿ ਗੋਬਿੰਦ ਕੀ ਬਾਣੀ ਹੀ ਸਾਨੂੰ ਲੱਖਾਂਪਤੀ ਬਣਾਉਂਦੀ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪ ਦੱਸਦੇ ਹੈ, ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਕਹਿੰਦੇ ਮੈਂ ਭਾਗਾਂ ਵਾਲਾ ਬਣਿਆ, ਮੈਂ ਧਨਵਾਨ ਬਣਿਆ, ਕਿਵੇਂ? ਸੱਚੇ ਨਾਮ ਨਾਲ ਜੁੜ ਕੇ। ਅਸੀਂ ਧਨਵਾਨ ਕਿਹਨੂੰ ਸਮਝਾਂਗੇ? ਜਿਹਦੇ ਕੋਲੇ ਛਿੱਲੜ ਚਾਰ ਜ਼ਿਆਦਾ ਆ ਗਏ, ਠੀਕ ਹੈ, ਚੰਗੀ ਗੱਲ ਹੋ ਗਈ ਉਹ ਵੀ, ਪਰ ਜੇ ਗੁਰੂ ਦਾ ਗਿਆਨ ਨਹੀਂ, ਪਰਉਪਕਾਰ ਨਹੀਂ ਹੈ ਜੀਵਨ 'ਚ, ਕੋਈ ਸੇਵਾ ਨਹੀਂ, ਕੋਈ ਪਰਉਪਕਾਰ ਨਹੀਂ, ਕੁਛ ਨਹੀਂ, ਉਤੋਂ ਹੰਕਾਰ ਹੀ ਹੰਕਾਰ ਕੱਲਾ ਚੱਕੀ ਦਾ। ਚਲੋ ਮੈਂ ਇੱਕ ਸਖਤ ਜਿਹੀ ਗੱਲ ਪੁੱਛਦਾ ਤੁਹਾਨੂੰ, ਬਸ ਇਹ ਪੁੱਛ ਕੇ ਫਿਰ ਵਾਪਸ ਮੁੜਨਾ। ਫਟਾਫਟ ਮੈਨੂੰ ਇੱਕ ਜਵਾਬ ਦਿਓ ਵੀ ਤੁਸੀਂ ਦੋ ਲੱਤਾਂ ਵਾਲੇ ਖੋਤਾ ਵੇਖੇ ਕਦੇ? ਦੋ ਲੱਤਾਂ ਵਾਲੇ? ਹਾਂ ਨਾ ਚ ਬੋਲਿਓ ਫਟਾਫਟ। ਹਾਂਜੀ, ਜਿਹੜੇ ਚੁੱਪ ਬੈਠੇ ਦੁਚਿੱਤੀ ਚ ਕਿਉਂ? ਹਾਂ ਜਾਂ ਨਾ ਬੋਲਿਓ। ਦੋ ਲੱਤਾਂ ਵਾਲਾ ਖੋਤਾ ਵੇਖਿਆ ਕਦੇ?
ਨਾ ਜੀ ਨਾ।
ਕਿਸੇ ਨੇ ਵੀ ਨਹੀਂ? ਤੁਸੀਂ ਭੈਣਾਂ ਨੇ ਨਹੀਂ ਵੇਖਿਆ? ਧਿਆਨ ਨਾਲ ਸੁਣਿਓ ਪੂਰੀ ਗੱਲ, ਮੈਂ ਨਹੀਂ ਕਹਿ ਰਿਹਾ ਇਹ, ਨਾਲੇ ਮੈਂ ਪਹਿਲਾਂ ਦੱਸ ਦਿਆਂ। ਗੁਰਬਾਣੀ 'ਚ ਕੀ ਲਿਖਿਆ ਗੁਰੂ ਸਾਹਿਬ ਨੇ? ਨਾਨਕ ਤੇ ਨਰ, ਨਰ ਕਹਿੰਦੇ ਨੇ ਇਨਸਾਨ ਨੂੰ, ਭਾਵੇਂ ਆਦਮੀ ਜਾਂ ਔਰਤ ਹੈ, ਹੈ ਤਾਂ ਇਨਸਾਨ ਹੀ। ਨਾਨਕ ਤੇ ਨਰ ਅਸਲ ਖਰ, ਖਰ ਕਿਹਨੂੰ ਕਹਿੰਦੇ ਆ? ਖੋਤੇ ਨੂੰ।
ਨਾਨਕ ਜੀ ਕਹਿ ਰਹੇ ਨੇ ਕਿ ਅਸਲੀ ਖੋਤਾ ਕੌਣ ਹੈ? ਉਹ ਇਨਸਾਨ ਜਿਹਦਾ ਸਰੀਰ ਤਾਂ ਇਨਸਾਨਾਂ ਵਾਲਾ ਹੈ, ਕਹਿੰਦੇ ਹੈ ਅਸਲੀ ਖੋਤਾ। ਕਿਹੜਾ ਭਲਾ? ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਜਿਹੜਾ ਬਿਨਾਂ ਗੁਣਾਂ ਤੋਂ ਹੰਕਾਰ ਹੀ ਆਪਣੇ ਸਿਰ ਤੇ ਚੱਕੀ ਫਿਰਦਾ ਹੈ, ਕੀ ਹੈ ਅਸਲੀ? ਬੋਲੋ।
ਖੋਤਾ।
ਕੀ ਹੈ ਜੀ ਅਸਲ? ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਹੁਣੀ ਮੱਥਾ ਟੇਕਿਆ ਜਿਹਨੂੰ। ਕੀ ਹੈ ਅਸਲੀ? ਆ ਨਹੀਂ ਰਹੀ ਆਵਾਜ਼। ਹਾਂਜੀ, ਕੀ ਹੈ?
ਖੋਤਾ ਜੀ।
ਖੋਤਾ ਹੈ ਨਾ ਗੁਰਬਾਣੀ 'ਚ। ਬਈ ਮੈਂ ਕੋਲੋਂ ਨਹੀਂ ਕਿਹਾ, ਮੈਨੂੰ ਇਹ ਡਰਾਓ ਨਾ ਅੱਖਾਂ ਜਿਹੀਆਂ ਕੱਢ ਕੇ। ਗੁਰਬਾਣੀ 'ਚ ਲਿਖਿਆ ਹੋਇਆ ਹੈ, ਨਾਨਕ ਤੇ ਨਰ ਅਸਲ ਖਰ ਜੇ ਵਿਣ ਗੁਣ ਗਰਬ ਕਰੰਤ। ਜਿਹੜਾ ਬਿਨਾਂ ਗੁਣਾਂ ਤੋਂ, ਕੋਈ ਕਈ ਬੰਦੇ ਹੁੰਦੇ ਆ ਵੀ ਡੱਕਾ ਪੱਲੇ ਨਹੀਂ, ਕੁਛ ਪਤਾ ਨਹੀਂ, ਊਈਂ ਊਈਂ ਭਰੀ ਪਏ ਆ ਹੰਕਾਰ ਨਾਲ, ਚਲਤ ਕਤ ਟੇਢੇ ਟੇਢੇ ਟੇਢੇ, ਤੋਰ ਹੀ ਟੇਢੀ ਹੋਈ ਪਈ ਹੈ। ਅਸੀਂ ਆਏ ਆ ਜਿਵੇਂ ਇਕੱਲੇ ਧਰਤੀ ਤੇ। ਸੱਚੀ ਗੱਲ ਹੈ, ਬੰਦਿਆਂ ਵਰਗੇ ਬੰਦੇ ਵੀ ਨਹੀਂ ਹੁੰਦੇ। ਇਸ ਗੱਲ ਦਾ ਕੋਈ ਅਫਸੋਸ ਨਹੀਂ ਕਿ ਖੋਤਾ ਖੋਤਾ ਕਿਉਂ ਹੈ। ਖੋਤਾ ਤਾਂ ਯਾਰ ਜੰਮਿਆ ਹੀ ਖੋਤਾ ਹੈ, ਉਹ ਖੋਤਾ ਹੀ ਹੋਣਾ ਸੀ। ਦੁੱਖ ਇਸ ਗੱਲ ਦਾ ਕਿ ਬੰਦਾ ਕਿਉਂ ਖੋਤਾ ਹੈ।